ਜੇਲ੍ਹ ਇੱਕ ਦਿਨ ਕੱਟਣੀ ਬਹੁਤ ਔਖੀ ਆ।
ਹੂੰ।
ਜੇ ਸਾਡਾ ਅੱਜ ਕੋਈ ਬੱਚਾ ਇੱਕ ਦਿਨ ਵਾਸਤੇ ਪੁਲਿਸ ਫੜ ਲੇ, ਅਸੀਂ ਇੱਕ ਘੰਟੇ ਦੇ ਵਿੱਚ ਜਿਹੜਾ ਹੈਗਾ ਸਾਡੇ ਭਾਅ ਦੀ ਬਣ ਜਾਂਦੀ ਹੈ ਵੀ ਹੁਣ ਕੀ ਕਰੀਏ, ਕੀ ਤੋਂ ਫੋਨ ਕਰਾਈਏ, ਸਰਪੰਚ ਨੂੰ ਕਹੀਏ, ਐਮ ਐਲ ਏ ਨੂੰ ਕਹੀਏ, ਕਿਹੜੇ ਅਫਸਰ ਨੂੰ ਕਹੀਏ, ਕਿਹਨੂੰ ਵੀ ਲਾਓ ਉਹਨੂੰ ਛਡਾਓ,
ਹੂੰ। ਜਿਹੜੀ ਵਾਹ ਲੱਗਦੀ ਲਾਉਂਦੇ ਆ। ਹੂੰ।
ਚਾਹੇ ਉਹਨੇ ਗੁਨਾਹ ਕੀਤਾ ਚਾਹੇ ਨਾ ਕੀਤਾ।
ਹੂੰ।
ਤੇ ਇਹਨਾਂ ਯੋਧਿਆਂ ਨੇ ਉਨੱਤੀ ਸਾਲ ਗੁਜ਼ਾਰ ਲਏ ਜੇਲ੍ਹਾਂ ਦੇ ਵਿੱਚ।
ਹੂੰ।
ਭਾਈ ਖੈੜੇ ਹੋਣਾਂ ਨੂੰ ਤੀਹ ਚੌਂਤੀ ਸਾਲ ਹੋ ਗਏ, ਉਨੱਤੀ ਸਾਲ ਹੋ ਗਏ ਭੁੱਲਰ ਹੋਣਾਂ ਨੂੰ ਤੀਹ ਤੀਹ ਸਾਲ ਹੋ ਗਏ। ਇਸ ਤਰ੍ਹਾਂ ਕਰਕੇ ਅੱਜ ਵੀ ਅਡੋਲ ਬੈਠੇ ਨੇ, ਅੱਜ ਵੀ ਪਰਮੇਸ਼ਰ ਦੀ ਰਜ਼ਾ ਦੇ ਵਿੱਚ ਨੇ। ਤੇ ਮੈਂ ਕਹਿੰਦਾ ਇਹਨਾਂ ਵਰਗੀ ਰੂਹ ਕੋਈ ਹੈ ਨਹੀਂ, ਬੰਦਗੀ ਵਾਲੀ ਰੂਹ। ਇਹਨਾਂ ਨੂੰ ਬੈਠੇ ਬਿਠਾਇਆਂ ਨੂੰ ਦੇਖੋ ਜੇਲ੍ਹਾਂ ਦੇ ਵਿੱਚ ਬੰਦ ਸੀ, ਇਹਨਾਂ ਦਾ ਤਪ ਹੀ ਇੰਨਾ ਹੋ ਗਿਆ ਕਿ ਸੰਗਤ ਨੇ ਆਪ ਮੁਹਾਰੇ ਸਰਬੱਤ ਖਾਲਸਾ ਦਾ ਇਕੱਠ ਹੋਇਆ, ਉਹਨਾਂ ਦੇ ਵਿੱਚ ਬਹੁਤ ਵੱਡੀ ਪਦਵੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਜਥੇਦਾਰ ਵਾਲੀ ਦਿੱਤੀ।
ਜੀ।
ਅੱਜ ਕੌਮ ਦਾ ਤਾਜ ਨੇ, ਬਹੁਤ ਵੱਡਾ ਮਾਣ ਆ ਪੰਥ ਨੂੰ ਇਹਨਾਂ ਦੇ ਉੱਤੇ। ਤੇ ਕੋਈ ਨਹੀਂ, ਗੁਰੂ ਕਿਰਪਾ ਕਰਨਗੇ, ਇੱਕ ਦਿਨ ਤਾਂ ਉਹਨਾਂ ਨੇ ਬਾਹਰ ਆਉਣਾ ਹੀ ਆਉਣਾ, ਆਉਣਗੇ ਸਾਡੇ ਯੋਧੇ ਨੇ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜਨਮ ਦਿਨ ਤੇ ਸਾਰਿਆਂ ਨੌਜਵਾਨਾਂ ਨੂੰ ਵੀ ਤੁਸੀਂ ਅੱਜ ਕਿੱਧਰ ਤੁਰ ਪਏ ਸੀ, ਸਿੱਖੀ ਨੂੰ ਛੱਡ ਕੇ ਅੱਜ ਜਵਾਨੀ ਜਿਹੜੀ ਆ ਨਸ਼ਿਆਂ ਦੇ ਵਿੱਚ ਚਲੀ ਗਈ, ਉਧਰੋਂ ਮੋੜੋ, ਅੱਜ ਲੋੜ ਆ ਪੰਥ ਨੂੰ ਨੌਜਵਾਨੀ ਦੀ,
ਹੂੰ। ਹੂੰ। ਜੀ।
ਕਿਉਂਕਿ ਨੌਜਵਾਨੀ ਨੇ ਹੀ ਜਿਹੜਾ ਹੈਗਾ ਆਉਣ ਵਾਲਾ ਭਵਿੱਖ ਉਹਨਾਂ ਨੇ ਤੈਅ ਕਰਨਾ ਹੁੰਦਾ ਕੌਮ ਦਾ, ਪੰਥ ਦਾ।
ਜੀ। ਹੂੰ।
ਜਿਹੜੇ ਨੌਜਵਾਨ ਨੇ, ਬੱਚੇ ਨੇ, ਉਹ ਸਰਮਾਇਆ ਹੁੰਦੇ ਨੇ।
ਹੂੰ।
ਬਾਕੀ ਗੁਰੂ ਦੀ ਕਿਰਪਾ ਜਿਹਦੇ ਉੱਤੇ ਹੋਵੇ, ਜਿਹਨੂੰ ਕੋਈ ਜਾਣਦਾ ਨਹੀਂ ਹੁੰਦਾ।
ਹੂੰ।
ਕਹੋ ਨਾਨਕ ਸਭ ਦੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਮੇਰਾ।
ਜਦੋਂ ਕਿਸੇ ਨੂੰ ਨਹੀਂ ਕੋਈ ਜਾਣਦਾ, ਗੁਰੂ ਨਾਨਕ ਦੀ ਕਿਰਪਾ ਹੋ ਜੇ, ਉਹਦੀ ਵਡਿਆਈ ਮਿਲ ਜੇ, ਫਿਰ ਆਪ ਹੀ ਸਤਿਗੁਰੂ ਮਹਾਰਾਜ ਉਜਾਗਰ ਕਰ ਦਿੰਦਾ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈ ਲੈਂਦਾ ਤੇ ਹੁਣ ਸਾਨੂੰ ਸਾਰਿਆਂ ਨੂੰ ਅੱਜ ਜਿਹੜਾ ਇਲੈਕਸ਼ਨ ਦਾ ਟਾਈਮ ਬਣਦਾ ਚੱਲ ਰਿਹਾ, ਪੰਥ ਨੂੰ ਅੱਜ ਲੋੜ ਆ ਵੋਟਾਂ ਦੀ।
ਜੀ। ਜੀ। ਜੀ।
ਜੋ ਪੋਲਿਟਿਕਸ ਦਾ ਜ਼ਮਾਨਾ, ਬਹੁਤ ਸਾਰੇ ਸਾਡੇ ਵੀਰ ਨੇ ਜਿਹੜੇ ਕਹਿੰਦੇ ਸਾਨੂੰ ਤਾਂ ਜੀ ਇਹਨਾਂ ਤੱਕ ਮਤਲਬ ਕੋਈ ਕਿਉਂ ਨਹੀਂ ਮਤਲਬ ਹੈਗਾ।
ਹੂੰ।
ਗੁਰੂ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ।
ਜੀ।
ਨਿਸ਼ਾਨ ਸਾਹਿਬ ਅੱਜ ਵੀ ਦੋ ਝੂਲਦੇ ਨੇ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਤੇ, ਮੀਰੀ ਤੇ ਪੀਰੀ ਦਾ, ਰਾਜਨੀਤੀ ਤੇ ਸ਼ਕਤੀ ਤੇ ਭਗਤੀ ਦਾ।
ਜੀ ਜੀ ਜੀ। ਹੂੰ। ਹੂੰ।
ਅੱਜ ਡੈਮੋਕ੍ਰੇਸੀ ਦਾ ਜੇ ਯੁੱਗ ਆ, ਜੇ ਲੋਕਤੰਤਰ ਦਾ ਯੁੱਗ ਆ ਸਾਰੇ ਪਾਸੇ, ਤੇ ਫਿਰ ਇਲੈਕਸ਼ਨ ਹੋ ਰਹੀ ਆ। ਜੇ ਅੱਜ ਅਸੀਂ ਆਪਣੀ ਵੋਟ ਦਾ ਜਿਹੜਾ ਸਹੀ ਇਸਤੇਮਾਲ ਕਰਾਂਗੇ, ਪੰਥ ਦੇ ਜਿਹੜੇ ਨੁਮਾਇੰਦੇ ਨੇ, ਜਿਵੇਂ ਆਜ਼ਾਦ ਉਮੀਦਵਾਰ ਕਹਿ ਲਈਏ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਆ।
ਹੂੰ।
ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨਾਂ ਨੇ ਅੰਮ੍ਰਿਤ ਛਕਾਇਆ, ਜਿਹੜੇ ਨੌਜਵਾਨ ਸੀ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ।
ਜੀ ਜੀ।
ਸਰਕਾਰਾਂ ਨੂੰ ਸਾਡੇ ਆਪਦੇ ਨੂੰ ਨਹੀਂ ਭਾਇਆ, ਉਹਨਾਂ ਨੂੰ ਸਰਕਾਰ ਨੇ ਜੇਲ੍ਹ 'ਚ ਕਰਤਾ।
ਹੂੰ। ਜੀ ਜੀ।
ਤੇ ਨਾਲ ਹੀ ਜਿਹੜੇ ਆਜ਼ਾਦ ਉਮੀਦਵਾਰ ਇੱਕ ਫਰੀਦਕੋਟ ਸਾਹਿਬ ਤੋਂ ਲੜ ਰਹੇ ਨੇ ਸਰਬਜੀਤ ਸਿੰਘ ਮਲੋਆ ਸ਼ਹੀਦ ਭਾਈ ਬੇਅੰਤ ਸਿੰਘ ਜੀ ਉਹਨਾਂ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸਿੱਖ ਕੌਮ ਦੇ, ਉਹਨਾਂ ਯੋਧਿਆਂ ਨੂੰ ਵੋਟ ਪਾਉਣ ਦੀ ਜ਼ਰੂਰਤ ਆ।
ਭਾਈ ਸਰਬਜੀਤ ਸਿੰਘ ਜੀ। ਜੀ। ਹੂੰ ਹੂੰ। ਜੀ।
ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਦੀ ਸਾਨੂੰ ਜ਼ਰੂਰਤ ਹੈ।